ਇਕਾ ਗੁਰਦਾਸਪੁਰ ਦੇ ਵਿੱਚੋਂ ਇੱਕ ਨਵੀਪੁਰ ਕਾੜਰੇ ਨਾਲਾ ਜਾਂਦਾ ਔਰ ਇਹ ਬੜਾ ਪੁਰਾਣਾ ਨਾਲਾ ਜਿਹੜਾ ਚੱਲਦਾ ਲਾਗੇ ਜਾ ਕੇ ਇੱਕ ਇਹਨਾਂ ਨਾਲਾ ਤੇ ਸੱਕੀ ਨਾਲਾ ਬੰਦਾ ਕਿਉਂਕਿ ਇਹ ਸ਼ਹਿਰ ਦੇ ਵਿੱਚੋਂ ਗੁਜ਼ਰਦਾ ਔਰ ਜਿਹੜਾ ਬਰਸਾਤ ਦਾ ਪਾਣੀ ਆ ਜਾਂ ਹੋਰ ਕੋਈ ਪਾਣੀ ਆਉਂਦਾ ਇਸ ਨਾਲੇ ਦੇ ਵਿੱਚੋਂ ਨਿਕਲਦਾ ਤਾਂਕਿ ਜਿਹੜਾ ਸ਼ਹਿਰ ਆ ਉਹ ਪਾਣੀ ਦੀ ਮਾਰ ਤੋਂ ਬਚ ਜਾਂਦਾ ਪਰ ਕਈ ਸਾਲਾਂ ਤੋਂ ਦੀ ਸਫਾਈ ਨਹੀਂ ਸੀ ਹੋ ਰਹੀ ਪਰ ਜਦੋਂ ਦੀ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਅਸੀਂ ਦੋ ਸਾਲਾਂ ਤੋਂ ਸੁਨਿਸ਼ਚਿਤ ਕਰ ਰਹੇ ਆ ਕਿ ਹਰ ਸਾਲ ਬਰਸਾਤ ਦੇ ਮੌਸਮ ਤੋਂ ਪਹਿਲਾਂ ਇਸ ਨਾਲੇ ਦੀ ਸਫਾਈ ਕੀਤੀ ਜਾਵੇ ਔਰ ਅੱਜ ਹਰ ਸਾਲ ਦੀ ਤਰ੍ਹਾਂ ਪਿਛਲੇ ਦੋ ਸਾਲ ਵੀ ਹੋਈ ਆ ਇਸ ਵਾਰੀ ਵੇਰ ਸਾਡੇ ਮਹਿਕਮੇ ਦੇ ਐਸ ਡੀਓ ਪਰਮਵੀਰ ਸਿੰਘ ਗਾਲੋ ਇੱਥੇ ਮੌਜੂਦ ਨੇ ਉਹਨਾਂ ਦੀ ਨਾਲ ਸਾਰੀ ਟੀਮ ਫੋਕਲੇਨ ਜਿਹੜੀ ਮਸ਼ੀਨਾਂ ਲਾਤੀ ਆ ਇਹਦੀ ਸਫਾਈ 4-5 ਦਿਨ ਦੇ ਅੰਦਰ ਜਿਹੜੀ ਸ਼ਹਿਰ ਦੀ ਬਾਉਂਡਰੀ ਆ ਸਾਰੀ ਹਦੂਦ ਇਹਦੇ ਵਿੱਚੋਂ ਸਾਰੀ ਜੜੀ ਬੂਟੀ ਜਿਹੜੀ ਆ ਕੱਢੀ ਜਾਊਗੀ ਤਾਂ ਕਿ ਪਾਣੀ ਦਾ ਫਲੋ ਹੋ ਜਾਏ ਇਹਦਾ ਫਾਇਦਾ ਇਹ ਹੋਊਗਾ ਵੀ ਜੇ ਬਰਸਾਤ ਆਉਂਦੀ ਆ ਜਾਂ ਹੋਰ ਕੋਈ ਪਾਣੀ ਆਂਦਾ ਇਹ ਨਾਲਾ ਫਿਰ ਉਹਨੂੰ ਜਜ਼ਬ ਕਰ ਲੂਗਾ ਔਰ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਜਾਊਗਾ ਉਹ ਸ਼ਹਿਰ ਜਿਹੜਾ ਵਾ ਸਾਡੇ ਪਾਣੀ ਦੀ ਮਾਰ ਤੋਂ ਬਚਿਆ ਰਹੂਗਾ ਔਰ ਖਾਸ ਕਰ ਪਿਛਲੇ ਕਈ ਸਾਲਾਂ ਤੋਂ ਇਸ ਨਾਲੇ ਦੇ ਨਾਲ-ਨਾਲ ਲੋਕਾਂ ਨੇ ਬਹੁਤ ਸਾਰੀ ਵੱਸੋਂ ਜਿਹੜੀ ਆ ਉਹ ਬਣਾ ਲਈਆਂ ਕੰਸਟ੍ਰਕਸ਼ਨਾਂ ਹੋ ਗਈਆਂ ਨੇ ਮਕਾਨ ਬਣ ਗਏ ਨੇ ਤੇ ਇਹ ਨਾਲਾ ਕੱਚਾ ਹੋਣ ਕਰਕੇ ਡਰ ਰਹਿਂਦਾ ਵੀ ਪਾਣੀ ਕਿਤੇ ਲੋਕਾਂ ਦੇ ਘਰਾਂ ਚ ਨਾ ਚਲੇ ਜਾਏ ਸੋ ਇਹਦੀ ਸਫਾਈ ਬਹੁਤ ਜ਼ਰੂਰੀ ਹੁੰਦੀ ਆ ਔਰ ਇਸ ਕਰਕੇ ਅਸੀਂ ਹਰ ਸਾਲ ਇਹਦੀ ਜਿਹੜੀ ਸਫਾਈ ਆ ਲਗਾਤਾਰ ਕਰਵਾ ਰਹੇ ਆ ਅੱਜ ਵੀ ਉਹਨੂੰ ਵਿਧੀਵਤ ਤੌਰ ਤੇ ਆਪਾਂ ਸ਼ੁਰੂ ਕੀਤਾ ਔਰ ਇਹਦੇ ਤੇ ਤਕਰੀਬਨ 10 ਲੱਖ ਰੁਪਈਆ ਖਰਚ ਆਉਂਦਾ ਅਨੁਮਾਨ ਹੈ ਇਹਦੇ ਨਾਲ ਜਸਵਾ ਕੰਦੀ ਦੀ ਸਫਾਈ ਹੋ ਜੂਗੀ ਨਾਲਾ ਸਾਫ਼ ਹੋ ਜਾਊਗਾ ਤੇ ਪਾਣੀ ਜਸ ਕਰਨ ਦੀ ਇਹਦੀ ਜਿਹੜੀ ਸ਼ਕਤੀ ਆ ਕਪੈਸਿਟੀ ਆ ਵਾਧ ਜਾਊਗੀ ਲੋਕਾਂ ਦੇ ਘਰ ਤੇ ਲੋਕਾਂ ਦਾ ਸ਼ਹਿਰ ਜਿਹੜਾ ਸਾਡਾ ਉਹ ਪਾਣੀ ਦੀ ਮਾਰ ਤੋਂ ਬਚਿਆ ਰਹੂਗਾ ਔਰ ਦੂਸਰੀ ਗੱਲ ਜਿਸ ਵਕਤ ਪਾਣੀ ਕਰਾਂਜ ਨਹੀਂ ਜਾਊਗਾ ਤੇ ਗੰਦਾ ਪਾਣੀ ਆ ਲੋਕੀ ਬਿਮਾਰੀਆਂ ਤੋਂ ਵੀ ਬਚਣਗੇ ਸੋ ਇੱਕ ਬਹੁਤ ਵਧੀਆ ਉਪਰਾਲਾ ਮੈਂ ਸਮਝਣਾ ਪੰਜਾਬ ਸਰਕਾਰ ਦਾ ਔਰ ਆਮ ਆਦਮੀ ਪਾਰਟੀ ਦਾ ਉਹਦੇ ਨਾਲ ਲੋਕਾਂ ਨੂੰ ਗੁਰਦਾਸਪੁਰ ਦੇ ਲੋਕਾਂ ਨੂੰ ਬਹੁਤ ਵੱਡੀ ਜਿਹੜੀ ਆ ਰਾਤ ਮਿਲੀ ਆ ਔਰ ਮੈਂ ਧੰਵਾਦੀ ਆ ਮਹਿਕਮੇ ਦਾ ਵੀ ਔਰ ਮੈਂ ਉਹਨਾਂ ਨੂੰ ਵੀ ਮਹਿਕਮੇ ਵਾਲਿਆਂ ਨੂੰ ਵੀ ਅਫਸਰ ਸਾਹਿਬਾਨ ਨੂੰ ਬੇਨਤੀ ਕਰੂੰਗਾ ਕਿ ਜਿਹੜਾ ਨਾਲਾ ਤੁਸੀਂ ਸ਼ਹਿਰ ਦੇ ਦੂਚੋ ਕਰਨਾ ਹੀ ਅੱਗੇ ਜਾਣਾ ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋਵੇ ਕੋਈ ਜੜੀ ਬੂਟੀ ਰਹਾ ਨਾ ਜਾਵੇ ਪਾਣੀ ਦਾ ਫਲੋ ਇੱਕ ਨੈਚੁਰਲ ਬਣ ਕੇ ਚੇਦੀ ਨਾਲ ਨਿਕਲੇ ਤਾਂ ਕਿ ਲੋਕਾਂ ਨੂੰ ਬਰਸਾਤ ਦੇ ਮੌਸਮ ਦੇ ਵਿੱਚ ਆਰਾਮ ਤੇ ਸੁੱਖ ਮਿਲ ਸਕੇ ਡਰੇਨੇ ਵਿਭਾਗ ਵੱਲੋਂ ਨਵੀਪੁਰ ਕਡ ਡਰੇਨ ਦੀ ਸਫਾਈ ਦਾ ਕੰਮ ਸ਼ੁਰੂ ਕੀਤਾ ਗਿਆ ਹੈ ਇਹ ਡਰੇਨ ਜਿਲ੍ਹਾ ਗਰਦਾਸਪੁਰ ਵਿੱਚ ਆਪਣੇ ਬਾਈਪਾਸ ਤੋਂ ਐਂਟਰ ਕਰਕੇ ਤੇ ਮੈਰਿਟਰੀ ਸਕੂਲ ਦੇ ਲੱਗੋ ਨਿਕਲਦੀ ਹੈ ਇਹ ਲਗਭਗ 4 ਕਿਲੋਮੀਟਰ ਸ਼ਹਿਰ ਦੀ ਰੀਸ ਹੈ ਜੀ ਔਰ ਇਹਦੀ ਜਿਹੜੀ ਸਫਾਈ ਹੈ 5 ਤੋਂ 7 ਦਿਨ ਦੇ ਵਿੱਚ ਜਿਹੜੀ ਖਤਮ ਕੀਤੀ ਜਾਵੇਗੀ ਇਹਦੇ ਉੱਪਰ ਲਗਭਗ 10 ਲੱਖ ਰੁਪਏ ਖਰਚਾ ਆਉਂਦਾ ਅਨੁਮਾਨ ਹੈ ਔਰ ਬਾਰਿਸ਼ ਦੇ ਦਿਨਾਂ ਦੌਰਾਨ ਜਿਹੜੀ ਕੋਈ ਜੇ ਆਪਾਂ ਇਹਦੀ ਸਫਾਈ ਨਹੀਂ ਕਰਦੇ ਤੇ ਜੇ ਮਸ਼ੀਨ ਡਰੇਨ ਚੋਕ ਹੁੰਦੀ ਹੈ ਉਹਦੇ ਨਾਲ ਜਿਹੜਾ ਸ਼ਹਿਰ ਦਾ ਪਾਣੀ ਹੈ ਉਹੋਂ ਨਿਕਲਣ ਦੀ ਸਮੱਸਿਆ ਰਹਿੰਦੀ ਹੈ ਅਤੇ ਇਹਦੇ ਨਾਲ ਬਿਮਾਰੀਆਂ ਦੀ ਫੈਲਣ ਦਾ ਖਤਰਾ ਹੁੰਦਾ ਹੈ ਇਸ ਕਰਕੇ ਜਿਹੜੀ ਇਹ ਸਫਾਈ ਜਿਹੜੀ ਹੈ ਪਹਿਲ ਦੇ ਆਧਾਰ ਤੇ ਸ਼ੁਰੂ ਕੀਤੀ ਗਈ ਹੈ ਔਰ ਅਗਲੇ 1 ਹਫਤੇ ਦੇ ਵਿੱਚ ਜਿਹੜੀ ਹੈ ਖਤਮ ਕਰਤੀ ਜਾਵੇਗੀ ਕਿੰਨੇ ਕਿਲੋਮੀਟਰ ਤੱਕ ਜਿਹੜੀ ਇਹ ਸਫਾਈ ਚੱਲਦੀ ਹੈ ਇਹ ਲਗਭਗ 6 ਕਿਲੋਮੀਟਰ ਸਾਈ ਜਿਹੜੀ ਹੈ ਕੀਤੀ ਜਾਵੇਗੀ ਜਿਹਦਰ ਸ਼ਹਿਰ ਦਾ ਪੋਰਸ਼ਨ ਕਵਰ ਕੀਤਾ ਜਾਵੇਗਾ ਅਤੇ ਖੋਖਰ ਪਿੰਡ ਤੱਕ ਜਿਹੜੀ ਹੈ ਇਹਨੂੰ ਚਲਾਇਆ ਜਾਵੇਗਾ ਮਸ਼ੀਨ ਨੂੰ ਕਿੰਨੀ ਲਾਗਤ ਆਊਗਾ ਮੈਂ ਚਾਹੀਦੀ ਟੋਟਲ ਇਹ ਲਗਭਗ 10 ਲੱਖ ਰੁਪਏ ਲਾਗਤ ਆਉਂਦੀ ਜਿਹੜੀ ਸਾਡੀ ਉਮੀਦ ਹੈ ਤੇ ਜੇਕਰ ਸਾਨੂੰ ਸਰਕਾਰ ਵੱਲੋਂ ਹੋਰ ਇਹਦੇ ਅਗਲੇ ਕੰਮਾਂ ਵਾਸਤੇ ਜਿਹੜੇ ਫੰਡ ਵਗੈਰਾ ਮੁਹੱਈਆ ਹੁੰਦੇ ਆ ਤੇ ਇਹਨੂੰ ਫਿਰ ਅੱਗੇ ਹੋਰ ਕੰਮ ਜਿਹੜਾ ਵਧਾਇਆ ਜਾਵੇਗਾ ਸਿਰ ਇਹ ਪੁਲ ਚਾਹੇ ਤੇ ਕੰਮ ਚੱਲਦੇ ਪਏ ਆ ਉਹ ਸਾਡੀ ਮਹਿਕ ਵੀ ਨਾਲ ਗੱਲਬਾਤ ਹੋਈ ਆ ਔਰ ਉਹਨਾਂ ਨੇ ਜਿੱਥੇ ਕਿਤੇ ਮਿੱਟੀ ਪਾ ਕੇ ਡਾਫ ਲਾਈ ਹੋ ਉਹਨਾਂ ਨੂੰ ਅਸੀਂ ਸਾਡੇ ਵੱਲੋਂ ਚਿੱਠੀ ਪੱਤਰ ਅਸੀਂ ਕੀਤਾ ਹੋਇਆ ਹੈ ਕਿ ਜਦੋਂ ਵੀ بارش ਹੁੰਦੀ ਆ ਇਹਨੂੰ ਕਲੀਅਰ ਕਰਤਾ ਜਾਵੇ ਔਰ ਉਹਨਾਂ ਨੇ ਸਾਨੂੰ ਆਸ਼ਵਾਸ਼ਣ ਦਿੱਤਾ ਹੋਇਆ ਹੈ ਕਿ ਅਸੀਂ ਕਲੀਅਰ ਕਰਦੇ ਆਂਗੇ ਉਹਦੀ ਕੋਈ ਸਮੱਸਿਆ ਨਹੀਂ ਹੋਵੇਗੀ